ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਨੂੰ ਲੈ ਕੇ, ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਮਾੜੀ ਖਬਰ ਪਹਿਲਾਂ ਅੰਮ੍ਰਿਤਸਰ ਤੋਂ ਸਾਹਮਣੇ ਆਈ ਸੀ, ਅਜਿਹੇ ਦੇ ਵਿੱਚ ਲੁਧਿਆਣਾ ਤੋਂ ਵੀ ਲੱਗਦਾ ਹੈ ਕਿ ਬਹੁਤ ਮਾੜੀ ਖਬਰ ਹੈ, ਕਿਉਂਕਿ ਇੱਥੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਦੋਸਤ ਇੱਕ ਥਾਂ ਤੇ ਬੈਠੇ ਸ਼ਰਾਬ ਪੀਂਦੇ ਪਏ ਸੀ, ਪਰ ਉਸ ਤੋਂ ਬਾਅਦ ਉਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਬੜੀ ਘਾਤਕ ਖਬਰ ਤੇ ਬੜੀ ਹੈਰਾਨ ਕਰਨ ਵਾਲੀ ਖਬਰ ਹੁਣ ਲੁਧਿਆਣਾ ਤੋਂ। ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਨਜ਼ਦੀਕ ਮਜੀਠਾ ਹਲਕੇ ਤੋਂ ਇਹ ਪੂਰੀ ਖਬਰ ਨਸ਼ਰ ਹੋਈ ਸੀ, ਜਿਸ ਦੇ ਵਿੱਚ ਅਨੇਕਾਂ ਮੌਤਾਂ ਹੋ ਗਈਆਂ ਸਨ, ਪਰ ਅਜਿਹਾ ਹੀ ਮਾਮਲਾ ਲੱਗਦਾ ਹੈ ਕਿ ਲੁਧਿਆਣਾ ਦੇ ਵਿੱਚ ਆਇਆ ਆ। ਪਰ ਇਹ ਮਾਮਲਾ ਸ਼ੱਕੀ ਜਾਪਦਾ ਪਿਆ ਹੈ, ਕਿਉਂਕਿ ਇੱਕ ਪਾਸੇ ਜਿੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਮੁੰਡਾ ਆ ਜਾਂ ਸਾਡਾ ਪਰਿਵਾਰਕ ਮੈਂਬਰ ਹੈ, ਉਹ ਆਪਣੇ ਦੋਸਤਾਂ ਦੇ ਨਾਲ ਬੈਠਾ ਸ਼ਰਾਬ ਪੀਂਦਾ ਪਿਆ ਸੀ, ਪਰ ਇਹ ਸ਼ਰਾਬ ਪੀਣ ਨਾਲ ਕਿਵੇਂ ਮੂੰਹ ਦੇ ਵਿੱਚੋਂ ਝੱਗ ਨਿਕਲਣ ਲੱਗ ਪਈ। ਇਸ ਤੋਂ ਬਾਅਦ ਇਸ ਮਾਮਲੇ ਤੇ ਹੁਣ ਡਾਕਟਰਾਂ ਦੀ ਟੀਮ ਵੱਲੋਂ ਕੀ ਅੱਗਿਓਂ ਬਿਆਨ ਨਿਕਲ ਕੇ ਸਾਹਮਣੇ ਆਵੇਗਾ, ਇਸ ਤੇ ਸਭ ਦੀ ਨਜ਼ਰ ਬਣੀ ਹੋਈ ਹੈ। ਪਰ ਬਹੁਤ ਮੰਦਭਾਗੀ ਖਬਰ, ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਲੁਧਿਆਣਾ ਮਹਾਨਗਰ ਦੇ ਨੂਰਵਾਲਾ ਰੋਡ ਤੋਂ ਸੰਨਿਆਸ ਨਗਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸ਼ਰਾਬ ਪੀਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜੋ ਕਿ ਦੋ ਹੋਰ ਦੋਸਤਾਂ ਦੇ ਨਾਲ ਬੈਠਾ ਦੱਸਿਆ ਜਾ ਰਿਹਾ ਹੈ, ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਰਾਬ ਪੀਂਦਾ ਪਿਆ ਸੀ। ਮ੍ਰਿਤਕ ਦੀ ਪਹਿਚਾਣ ਸੰਨਿਆਸ ਨਗਰ ਦੇ ਰਹਿਣ ਵਾਲੇ 40 ਸਾਲਾਂ ਰਿੰਕੂ ਦੇ ਰੂਪ ਦੇ ਵਿੱਚ ਹੋਈ ਹੈ। ਸ਼ਰਾਬ ਪੀਣ ਤੋਂ ਬਾਅਦ ਗੰਭੀਰ ਹੋਏ ਹੋਰ ਦੋਸਤਾਂ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਭਾਬੀ ਨੇ ਦੱਸਿਆ ਹੈ ਕਿ ਰਿੰਕੂ ਤੇ ਦੋ ਦੋਸਤ ਹੋਰ ਸੰਨਿਆਸ ਨਗਰ ਦੇ ਸਰਕਾਰੀ ਸਕੂਲ ਦੇ ਖਾਲੀ ਪਲਾਟ ਦੇ ਵਿੱਚ ਸ਼ਰਾਬ ਪੀਂਦੇ ਪਏ ਸਨ, ਜਿਸ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦੇ। ਇੱਕ ਰਾਹਗੀਰ ਨੇ ਇਸ ਘਟਨਾ ਦੀ ਜਾਣਕਾਰੀ ਜਦੋਂ ਦਿੱਤੀ, ਜਿਸ ਤੋਂ ਬਾਅਦ ਰਿੰਕੂ ਨੂੰ ਰਾਤ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਉਧਰ ਹੋਰ ਦੋਸਤਾਂ ਦੀ ਹਾਲਾਤ ਜਿਹੜੀ ਹੈ ਉਹ ਵੀ ਗੰਭੀਰ ਦੱਸੀ ਜਾ ਰਹੀ ਹੈ। ਰਿੰਕੂ ਦੀ ਪਤਨੀ ਦੀ ਕੁਝ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਸ ਦਾ ਇੱਕ ਬੇਟਾ, ਦੋ ਬੇਟੀਆਂ ਨੇ। ਉਹ ਸ਼ਨੀਵਾਰ ਨੂੰ ਸ਼ਨੀ ਦੇਵਤਾ ਦੇ ਨਾਮ ਤੇ ਪੈਸੇ ਮੰਗਦਾ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਕੀ ਬਿਆਨ ਨਿਕਲ ਕੇ ਸਾਹਮਣੇ ਆਉਂਦੇ ਪਏ ਹੈ, ਬਹੁਤ ਹੀ ਲੋਕ ਸੋਚ ਦੇ ਵਿੱਚ ਪੈ ਗਏ ਨੇ।
ਬੈਠੇ ਜੀ, ਸ਼ਾਂਤੀ ਨਾਲ ਬੇਟਾ ਮੇਰਾ, ਨੂਰ ਵਾਲੇ ਰੋਡ ਤੇ ਸੰਨਿਆਸ ਨਗਰ।
क्या नाम है क्या नाम है आपका? कहाँ से आए हो? ਨੂਰਾ ਨੂਰਵਾਲਾ ਰੋਡ ਤੋਂ। ਤੇ ਹੋਇਆ ਕੀ ਹੈ?
ਹਾਂ, ਸੰਨਿਆਸ ਨਗਰ। ਇਹ ਦਾਰੂ ਪੀਂਦੇ ਪਏ ਸੀ ਬੇਟਾ।
ਕੌਣ?
ਇਹ ਤਿੰਨੋਂ ਜਣੇ, ਦੋ ਮੁੰਡੇ ਬਾਜੀਗਰਾਂ ਦੇ ਸੀਗੇ, ਇੱਕ ਸਾਡਾ ਪੜਤਾ ਦਾ। ਸਾਡਾ ਮੁੰਡੇ ਦਾ ਨਾਂ ਰਿੰਕੂ ਹੈਗਾ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ? ਕਿੰਨੀ ਉਮਰ ਹੈ ਉਹਦੀ?
ਇਹ 40 ਸਾਲ ਦਾ ਹੈਗਾ।
ਕੀ ਕਰਦਾ ਉਹ?
ਮੰਗਣ ਜਾਂਦਾ, ਸ਼ਨੀਵਾਰ ਜਾਂਦਾ ਸੀਗੇ।
ਅੱਛਾ। ਤੇ ਤੇ ਹੁਣ ਸ਼ਰਾਬ ਪੀਣ ਨਾਲ ਡੈਥ ਹੋਈ ਹੈ ਉਹਦੀ?
ਅਸੀਂ ਸ਼ਨੀ ਵਾਲੇ ਹੈਗੇ ਪੁੱਤ। ਹਾਂ, ਸ਼ਰਾਬ ਪੀਣ ਨਾਲ ਹੋਈ ਹੈ, ਤਿੰਨੋਂ ਦੀ ਸ਼ਰਾਬ ਨਾਲ, ਤਿੰਨੋਂ ਦੇ ਮੂੰਹ ਤੋਂ।
ਕਿਹੜੀ ਦੇਸੀ ਸ਼ਰਾਬ ਸੀ ਜਾਂ ਅੰਗਰੇਜ਼ੀ ਜਾਂ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਬੇਟਾ, ਮੈਂ ਤਾਂ ਆਪ ਗੜ੍ਹਸ਼ੰਕਰ ਗਈ, ਮੈਂ ਤਾਂ ਹੁਣੀ ਆ ਕੇ ਬੈਠੀ ਹਾਂ।
ਅੱਛਾ, ਇਹ ਅੱਜ ਸ਼ਰਾਬ ਪੀਂਦੇ ਪੀਂਦੇ ਡੈਥ ਹੋ ਗਈ।
ਦਾਦੀ ਪੋਤੀ ਅਸੀਂ ਗਈਆਂ ਹੋਈਆਂ ਸੀ ਉੱਥੇ। ਉਹ ਮੁੰਡਿਆਂ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਮੁੰਡੇ ਇੱਧਰ ਡਿੱਗੇ ਪਏ ਆ, ਤੁਸੀਂ ਜਾ ਕੇ ਪਤਾ ਕਰੋ ਸੂਫੀ ਹੈ ਕੀ ਹੈ।
ਤਾਂ ਜਦੋਂ ਤੁਸੀਂ ਪਹੁੰਚੇ ਉੱਥੇ ਕੀ ਹੋਇਆ ਸੀਗਾ ਉੱਥੇ?
ਉੱਥੇ ਗਏ ਜਦ ਲਮਲੇਟ ਪਏ, ਜਦੋਂ ਗਏ ਮੈਂ ਜਾ ਕੇ ਦੇਖਿਆ ਤਾਂ ਮੈਂ ਤਾਂ ਉੱਥੇ ਚੀਕਾਂ ਮਾਰਨ ਲੱਗੀ।
ਰੋਣ ਲੱਗੀ ਮੈਂ। ਜਦ ਮੈਂ ਆਪਣੇ ਮੁੰਡਿਆਂ ਨੂੰ ਬੁਲਾਇਆ, ਛੇਤੀ ਕਮਕ ਭੱਜੋ, ਮਕਾ ਭਾਈ ਨੂੰ ਕੀ ਹੋ ਗਿਆ, ਕੀ ਕੀ ਨਹੀਂ, ਤਾਂ ਮਕਾ ਫਿਰ ਟੈਂਪੂ ਕਰਕੇ ਆਪਾਂ ਹਸਪੀਟਲ ਲੈ ਕੇ ਚੱਲਦੇ ਆ।
ਕਲੀਅਰ ਕਰ ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਸ਼ਰਾਬ ਪੀਣ ਨਾਲ ਡੈਥ ਹੋ ਗਈ?
ਸ਼ਰਾਬ ਪੀਤੀ ਪਈ ਆ, ਨਾਲ ਬੋਤਲਾਂ ਡਿੱਗੀਆਂ ਪਈਆਂ ਨਾ।
ਠੇਕੇ ਦੇ ਬਾਹਰ ਸੀਗੇ, ਕਿੱਥੇ ਸੀਗੇ?
ਨਾ, ਠੇਕੇ ਦੇ ਬਾਹਰ ਨਹੀਂ, ਪਲਾਟਾਂ ਵਿੱਚ ਸੀਗੇ।
ਨਹੀਂ ਨਹੀਂ, ਬਾਹਰ ਪਲਾਟ ਵਿੱਚ ਸੇ।
ਕਿੰਨੇ
ਪਲਾਟਾਂ 'ਚ ਸੀਗੇ।
ਪ੍ਰੀਤ ਪੈਲਸ ਨਹੀਂ ਸੀਗੀ।
ਜਾਣੇ ਸੀਗੇ? ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ ਇਹਦੇ ਇਕੱਲੇ ਦੀ ਤਬੀਅਤ ਖਰਾਬ ਹੋਈ ਹੈ ਜਾਂ ਹੋਰ ਵੀ?
ਨਾ, ਤੇ ਉਹ ਦੋਨੋਂ ਉਹ ਵੀ ਇੱਦਾਂ ਹੀ ਆ।
ਉਹ ਵੀ ਕੀ, ਉਹ ਮਰ ਗਏ? ਉਹ ਵੀ ਹੈਗੇ?
ਉਹ ਵੀ ਇੱਦਾਂ ਹੀ ਮਰ ਗਏ ਬੇਟਾ।
ਹੁਣ ਇਹ ਪਤਾ ਨਹੀਂ, ਅਸੀਂ ਤਾਂ ਆਪਣੇ
ਮਰੇ ਪਏ ਸੀਗੇ?
ਹਾਂ, ਉਹ ਵੀ ਮਰੇ ਪਏ ਸੀ।
ਨੂੰ ਲੈ ਕੇ ਆ ਗਏ ਆ।
ਉਹ
ਤੇ ਉਹਨਾਂ ਦੇ
ਨਹੀਂ, ਬੇਹੋਸ਼ ਸੀਗੇ, ਕਿੱਦਾਂ ਸੀਗੇ ਜੀ?
ਨਹੀਂ, ਕੋਈ ਹੋਸ਼ ਨਹੀਂ ਸੀ ਉਹਨਾਂ ਦਾ।
ਅੱਛਾ ਜੀ।
ਜਿੱਦਾਂ ਅਸੀਂ ਆਪਣਾ ਮੁੰਡਾ ਲੈ ਕੇ ਆਏ, ਉਹ ਵੀ ਇੱਦਾਂ ਹੀ ਹੈ।
ਤੁਹਾਡੇ ਮੁਤਾਬਕ ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ
ਹੁਣ ਉਹ ਬਾਕੀ ਦੋ ਜਣੇ ਕਿੱਥੇ ਜੀ?
ਕੀ ਪਤਾ ਉਹਨਾਂ ਦੇ ਰਿਸ਼ਤੇਦਾਰ ਹੁਣ ਕਿੱਧਰ ਲੈ ਕੇ ਗਏ ਆ। ਅਸੀਂ ਤਾਂ ਆਪਣਾ ਮੁੰਡਾ ਲੈ ਕੇ ਇੱਧਰ ਭੱਜੇ। ਮੈਂ ਕਿਹਾ ਆਪਣਾ ਆਪਣਾ ਭੱਜਾ ਬਚਾਵਾਂ, ਹਰੇਕ ਆਪਣੇ ਬੱਚਿਆਂ ਨੂੰ ਲੈ ਕੇ ਭੱਜਦੇ ਆ ਬੇਟਾ।
ਅੱਛਾ, ਤੁਹਾਡੇ ਮੁਤਾਬਕ ਤਿੰਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਤਿੰਨਾਂ ਦੀ ਹੋ ਗਈ ਹੈ। ਸਾਡੀ ਤੇ ਕਿਸਮਤ ਫੁੱਟੀ ਹੋਈ ਹੈ।
ਤੇ ਇਹ ਵਿਆਹਿਆ ਹੋਇਆ ਸੀਗਾ ਮੁੰਡਾ ਤੁਹਾਡਾ?
ਕਿੰਨੇ ਕੁ ਵਜੇ ਦਾ ਟਾਈਮ ਸੀ ਮਾਤਾ ਜੀ?
ਹਾਂ,
ਹਾਂ ਬੇਟੇ,
ਕਿੰਨੇ
ਉਹ ਕੁੜੀਆਂ
ਕੁੜੀਆਂ
ਬੱਚੇ ਹੈ?
ਇਹਦੀਆਂ, ਕੁੜੀਆਂ,
ਕਿੰਨੇ ਬੱਚੇ ਆ ਉਹਦੇ?
ਇਹ ਕੁੜੀ ਛੋਟੀ ਹੈ
ਕਿੰਨੇ ਬੱਚੇ?
ਦੋ ਬੱਚੇ ਹੈਗੇ, ਦੋ ਕੁੜੀਆਂ ਇੱਕ ਮੁੰਡਾ।
ਕਿ ਤਿੰਨ ਬੱਚੇ ਹੈ।
ਤੇ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਪੀਂਦਾ?
ਇੱਕ ਕੁੜੀ ਦਾ ਵਿਆਹ ਕੇ ਰੱਖਿਆ ਮੈਂ, ਦੀਵਾਲੀ ਦਾ ਵਿਆਹ ਰੱਖਿਆ।
ਕੰਮ ਕੀ ਕਰਦਾ ਸੀ?
ਸ਼ਨੀਵਾਰ ਜਾਂਦਾ ਸੀ ਬੇਟਾ ਮੰਗਣ।
ਓਕੇ, ਠੀਕ ਹੈ ਜੀ, ਠੀਕ।